ਗੋਲੀ ਲੱਗਣ ਨਾਲ ਸ਼ਹੀਦ ਹੋਏ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੇ ਮਾਮਲੇ ਵਿੱਚ ਇੱਕ ਹਫ਼ਤੇ ਦੀ ਲੰਬੀ ਉਡੀਕ ਮਗਰੋਂ FIR ਦਰਜ ਕਰ ਲਈ ਗਈ ਹੈ। ਭਾਵੇਂ ਇਹ FIR ਦਰਜ ਕਰਨ ਤੋਂ ਬਾਅਦ ਸ਼ਹੀਦ ਕਿਸਾਨ ਦੀ ਕਿਸਾਨੀ ਝੰਡਿਆਂ ਵਿੱਚ ਲਪੇਟੀ ਦੇਹ ਪਟਿਆਲਾ ਤੋਂ ਖਨੌਰੀ ਵਿਖੇ ਆਖਰੀ ਦਰਸ਼ਨਾਂ ਲਈ ਲਿਆਉਣ ਮਗਰੋਂ ਬਠਿੰਡਾ ਜ਼ਿਲ੍ਹੇ ਵਿਚਲੇ ਉਸਦੇ ਜੱਦੀ ਪਿੰਡ ਬੱਲੋਂ ਪਹੁੰਚੀ, ਜਿੱਥੇ ਦਾਹ ਸਸਕਾਰ ਹੋਇਆ। ਪਰ FIR ਨੂੰ ਲੈ ਕੇ ਵਿਵਾਦ ਖੜ੍ਹਾ ਹੋ ਗਿਆ ਹੈ। ਇਸ ਜ਼ੀਰੋ FIR ਵਿੱਚ ਕਿਸੇ ਪੁਲਿਸ ਵਾਲੇ ਜਾਂ ਪੁਲਿਸ ਸ਼ਬਦ ਨਾ ਹੋਣ ਉੱਤੇ ਇਤਰਾਜ਼ ਉੱਠੇ ਨੇ। ਸ਼੍ਰੋਮਣੀ akali dal, punjab ਕਾਂਗਰਸ ਦੇ ਪ੍ਰਧਾਨ amrinder ਸਿੰਘ raja warring, ਵਿਧਾਇਕ ਸੁਖਪਾਲ ਸਿੰਘ ਖਹਿਰਾ, ਸਾਬਕਾ ਮੰਤਰੀ bikram ਸਿੰਘ majithia ਸਮੇਤ ਕਈ ਵਿਰੋਧੀ ਆਗੂਆਂ ਨੇ ਮੁੱਖ ਮੰਤਰੀ bhagwant mann ਦੀ ਪਾਰਲੀਮੈਂਟ ਵਿੱਚ ਭਾਸ਼ਣ ਵਾਲੀ ਇੱਕ ਪੁਰਾਣੀ video ਸਾਂਝੀ ਕਰਕੇ ਸਵਾਲ ਚੁੱਕੇ ਨੇ। ਇਸ ਵਿੱਚ bhagwant mann ਨੇ ਉਸ ਸਮੇਂ ਪੁਲਿਸ ਨੂੰ ਅਣਪਛਾਤੀ ਦਰਸਾਉਣ ਉੱਤੇ ਸਵਾਲ ਚੁੱਕੇ ਸਨ। bikram majithia ਨੇ ਤਾਂ ਪੁਲਿਸ ਅਧਿਕਾਰੀ ਨਾਨਕ ਸਿੰਘ ਦੀ ਇਸ ਮਾਮਲੇ ਵਿੱਚ ਜਾਰੀ video ਵੀ ਅੱਗੇ ਸਾਂਝੀ ਕੀਤੀ ਹੈ। ਸੋਸ਼ਲ ਮੀਡੀਆ ਉੱਤੇ ਵਿਰੋਧੀਆਂ ਤੋਂ ਇਲਾਵਾ ਆਮ ਲੋਕਾਂ ਨੇ ਵੀ FIR ਦੀਆਂ ਕਾਪੀਆਂ ਸਾਂਝੀਆਂ ਕਰਕੇ ਸਵਾਲ ਚੁੱਕੇ ਨੇ।
ਸ਼ੁਭਕਰਨ ਸਿੰਘ ਦੇ ਕੇਸ ਵਿੱਚ punjab ਪੁਲਿਸ ਵੱਲੋਂ ਕਾਨੂੰਨੀ ਮਾਹਰਾਂ ਤੋਂ ਰਾਏ ਲੈਣ ਤੋਂ ਬਾਅਦ ਜ਼ੀਰੋ FIR ਦਰਜ ਕੀਤੀ ਗਈ ਹੈ। ਇਸ ਕੇਸ ਦੀ ਅਗਲੇਰੀ ਤਫਤੀਸ਼ ਕਾਨੂੰਨ ਮੁਤਾਬਕ ਕੀਤੀ ਜਾਊਗੀ।
ਵਿਵਾਦ ਸਿਰਫ ਇਸੇ ਇੱਕ FIR ਨੂੰ ਲੈ ਕੇ ਨਹੀਂ, ਸਗੋਂ ਇੱਕ ਹੋਰ FIR ਵੀ ਚਰਚਾ ਵਿੱਚ ਹੈ। ਇਹ FIR Ludhiana ਵਿੱਚ ਸੰਸਦ ਮੈਂਬਰ ravneet bittu, ਸਾਬਕਾ ਕਾਂਗਰਸੀ ਮੰਤਰੀ ਭਾਰਤ ਭੂਸ਼ਣ ਆਸ਼ੂ ਅਤੇ ਹੋਰ ਕਾਂਗਰਸੀਆਂ ਖਿਲਾਫ ਦਰਜ ਹੋਈ ਹੈ। ਅਸਲ ਵਿੱਚ ਇਹਨਾਂ ਕਾਂਗਰਸੀਆਂ ਨੇ ਨਿਗਮ ਦਫ਼ਤਰ ਘੇਰ ਕੇ ਜੰਦਰੇ ਜੜ ਦਿੱਤੇ ਸਨ। ਉਸ ਤੋਂ ਬਾਅਦ ਅੱਜ ਇਹ ਮਾਮਲਾ ਦਰਜ ਹੋਇਆ ਤਾਂ ravneet bittu ਸਮੇਤ ਇਹ ਕਾਂਗਰਸੀ ਤੱਤੇ ਹੋ ਗਏ। ਇਹਨਾਂ ਨੇ ਅਗਲੀ ਰਣਨੀਤੀ ਉਲੀਕਣ ਲਈ ਇਕੱਠ ਵੀ ਸੱਦ ਲਿਆ ਹੈ। ਅਕਸਰ ਮੁੱਖ ਮੰਤਰੀ bhagwant mann ਦੀ ਪਿੱਠ ਥਾਪੜਨ ਅਤੇ ਕਈ ਵਾਰ ਉਹਨਾਂ ਦੇ ਹੱਕ ਵਿੱਚ ਸਟੈਂਡ ਲੈਣ ਵਾਲੇ ravneet bittu ਹੁਣ ਲੋਕ ਸਭਾ ਚੋਣਾਂ ਨੇੜੇ ਆਉਣ ਉੱਤੇ ਸਰਕਾਰ ਵਿਰੋਧੀ ਬਿਆਨ ਦਿੰਦੇ ਅਤੇ ਸਟੈਂਡ ਲੈਂਦੇ ਨਜ਼ਰ ਆਉਣ ਲੱਗੇ ਨੇ। ਆਪਣੇ ਖਿਲਾਫ ਦਰਜ ਤਾਜ਼ਾ FIR ਤੋਂ ਬਾਅਦ ਉਹਨਾਂ ਇੱਥੋਂ ਤੱਕ ਆਖ ਦਿੱਤਾ ਕਿ ਕਿਸਾਨਾਂ ਨੂੰ ਗੋਲੀਆਂ ਮਾਰਨ ਵਾਲੀ ਹਰਿਆਣਾ ਪੁਲਿਸ ਖਿਲਾਫ ਤਾਂ FIR ਦਰਜ ਕਰਨ ਵੇਲੇ ਹੱਥ ਕੰਬਦੇ ਨੇ। ਅਜਿਹੇ ਮਾਮਲੇ ਵਿੱਚ ਸੰਘਰਸ਼ ਅਤੇ ਲੰਬੀ ਉਡੀਕ ਤੋਂ ਬਾਅਦ ਢਿੱਲੀ ਜਿਹੀ ਕਾਰਵਾਈ ਹੁੰਦੀ ਹੈ, ਪਰ ਲੋਕਾਂ ਦੇ ਹੱਕ ਵਿੱਚ ਅਤੇ ਭ੍ਰਿਸ਼ਟਾਚਾਰ ਖਿਲਾਫ ਧਰਨਾ ਦੇਣ ਉੱਤੇ ਮਿੰਟਾਂ ਵਿੱਚ ਪੁਲਿਸ ਕੇਸ ਦਰਜ ਕਰਦੀ ਹੈ। ਉਧਰ ਮੁੱਖ ਮੰਤਰੀ bhagwant mann ਨੇ ਅੱਜ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਬਾਦਲ ਪਰਿਵਾਰ ਉੱਤੇ ਵੱਡਾ ਹਮਲਾ ਬੋਲਿਆ। ਉਹਨਾਂ ਅਕਾਲੀ ਸਰਕਾਰ ਸਮੇਂ ਹੋਈਆਂ ਬੇਨਿਯਮੀਆਂ ਅਤੇ ਬਣਾਏ hotel ਬਾਰੇ ਅਹਿਮ ਖੁਲਾਸੇ ਅਤੇ ਦਾਅਵੇ ਕਰਦਿਆਂ ਹੋਰ ਬਹੁਤ ਕੁਝ ਨੰਗਾ ਕਰਨ ਦੀ ਗੱਲ ਆਖੀ, ਪਰ ਲੋਕ ਇਸ ਮਾਮਲੇ ਵਿੱਚ ਵੀ ਫੋਕੀ ਬਿਆਨਬਾਜ਼ੀ ਦੀ ਥਾਂ FIR ਦਰਜ ਕਰਨ ਦੀ ਮੰਗ ਕਰਦੇ ਨੇ। ਕਈ ਆਗੂਆਂ ਅਤੇ ਸਮਾਜਿਕ ਕਾਰਕੁਨਾਂ ਨੇ ਕਿਹਾ ਕਿ ਜੇਕਰ ਬਾਦਲ ਪਰਿਵਾਰ ਅਤੇ ਅਕਾਲੀ ਸਰਕਾਰ ਸਮੇਂ ਗਲਤ ਕੰਮ ਹੋਏ ਨੇ ਤਾਂ ਸਰਕਾਰ ਜਾਂਚ ਕਰਵਾਏ ਅਤੇ FIR ਦਰਜ ਕਰੇ, ਨਾ ਕਿ ਚੋਣਾਂ ਨੇੜੇ ਸਿਆਸੀ ਲਾਹੇ ਵਜੋਂ ਇਸ ਨੂੰ ਵਰਤਣ ਦੀ ਕੋਸ਼ਿਸ਼ ਕਰੇ।
ਇਸ ਤਰ੍ਹਾਂ ਇਹ ਤਿੰਨੇ ਮਾਮਲੇ FIR ਨਾਲ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਗੱਲ ਨੌਜਵਾਨ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਅਤੇ ਇਸ ਮਾਮਲੇ ਵਿੱਚ ਦਰਜ FIR ਦੀ। ਸ਼ੁਭਕਰਨ ਸਿੰਘ ਨੂੰ ਅੱਜ ਖਨੌਰੀ ਬਾਰਡਰ ਉੱਤੇ ਕਿਸਾਨ ਆਗੂਆਂ ਸਮੇਤ ਵੱਡੀ ਗਿਣਤੀ ਕਿਸਾਨਾਂ ਨੇ ਸ਼ਰਧਾਂਜਲੀ ਭੇਟ ਕੀਤੀ। ਕਿਸਾਨੀ ਝੰਡੇ ਵਿੱਚ ਲਪੇਟੀ ਸ਼ਹੀਦ ਦੀ ਦੇਹ ਪਟਿਆਲਾ ਤੋਂ ਸਿੱਧੀ ਜੱਦੀ ਪਿੰਡ ਬੱਲੋ ਲਿਜਾਣ ਤੋਂ ਪਹਿਲਾਂ ਖਨੌਰੀ ਬਾਰਡਰ ਉੱਤੇ ਲਿਆਂਦੀ ਗਈ। ਅੰਤਿਮ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ ਅਤੇ ਅੰਤਿਮ ਦਰਸ਼ਨ ਕੀਤੇ। ਇਹਨਾਂ ਵਿੱਚ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਸਮੇਤ ਹੋਰ ਕਿਸਾਨ ਆਗੂ ਸ਼ਾਮਲ ਸਨ। ਪਿੰਡ ਚੌਕੇ ਤੋਂ ਬੱਲੋ ਤੱਕ ਰੋਸ ਮਾਰਚ ਕੱਢਿਆ ਗਿਆ। ਇਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ amrinder ਸਿੰਘ raja warring ਅਤੇ ਕਾਂਗਰਸ ਦੇ ਕਿਸਾਨ ਸੈੱਲ ਦੇ ਪ੍ਰਧਾਨ ਵਿਧਾਇਕ ਸੁਖਪਾਲ ਸਿੰਘ ਖਹਿਰਾ ਵੀ ਸ਼ਾਮਲ ਹੋਏ।
ਅੱਜ ਆਪਾਂ ਬੜੇ ਅਹਿਮ ਮਕਸਦ ਲਈ ਇਕੱਤਰ ਹੋਏ ਹਾਂ। ਇਹ ਤੁਹਾਡੀ ਬਦੌਲਤ ਆ, ਪੰਜਾਬ ਦੇ ਬਹਾਦਰ ਲੋਕਾਂ ਦੀ ਬਦੌਲਤ ਆ, ਪੰਜਾਬ ਦੇ ਸੰਘਰਸ਼ ਕਰ ਰਹੀਆਂ ਕਿਸਾਨ ਜਥੇਬੰਦੀਆਂ ਦੀ ਬਦੌਲਤ ਆ ਕਿ ਕੱਲ ਰਾਤ ਸਰਕਾਰ ਨੇ ਹਲੇ 10 ਪੈਸੇ ਗੋਡੇ ਟੇਕੇ ਆ, 90 ਪੈਸੇ ਹਲੇ ਗੋਡੇ ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦੇ ਨਾਲ ਕਿਸਾਨੀ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾ ਕੇ 90 ਪੈਸੇ ਟਿਕਾਉਣੇ ਆ ਆਪਾਂ। ਇਹ 10 ਪੈਸੇ ਕੀ ਟੇਕੇ ਨੇ ਕਿ ਕੱਲ ਉਹਨਾਂ ਨੇ ਡਰਦਿਆਂ ਨੇ, ਉਹਨਾਂ ਨੂੰ ਪਤਾ ਸੀਗਾ ਕਿ ਸਾਰੇ ਪਾਸੇ andolan ਦਾ ਰੌਲਾ ਪੈ ਗਿਆ, ਕਿਸਾਨਾਂ ਦੇ andolan ਦਾ ਵੀ ਬਹੁਤ ਪ੍ਰੈਸ਼ਰ ਆ, ਇਧਰ ਹਾਈਵੇ ਵੀ ਜੈਮ ਸੀਗਾ ਔਰ ਅੱਜ ਆਪਣਾ ਪ੍ਰੋਗਰਾਮ ਸੀ ਤਾਂ ਉਹਨਾਂ ਨੇ ਇੱਕ FIR ਦਰਜ ਕੀਤੀ ਆ। ਸ਼ੁਭਕਰਨ ਜਿਹੜਾ ਬੱਲੋ ਪਿੰਡ ਦਾ ਨੌਜਵਾਨ ਮਾਰਿਆ ਗਿਆ ਸੀਗਾ, ਗੋਲੀ ਮਾਰਤੀ ਸੀ ਉਹਦੇ ਸਿਰ ਦੇ ਪਿੱਛੇ, ਉਹਦੇ ਚ FIR ਦਰਜ ਕੀਤੀ, ਪਰ ਕੀਤੀ ਸੁਖਬੀਰ ਬਾਦਲ ਵਾਲੀ ਆ bhagwant mann ਨੇ। ਉਸ FIR ਨੂੰ ਤੁਸੀਂ ਧਿਆਨ ਨਾਲ ਪੜੋਗੇ ਤੇ ਉਹਦੇ ਚ ਗੋਲੀ ਕਿਹਨੇ ਮਾਰੀ ਆ ਸ਼ੁਭਕਰਨ ਨੂੰ? ਅਣਪਛਾਤੇ ਬੰਦਿਆਂ ਨੇ, ਪੁਲਿਸ ਵਾਲਿਆਂ ਨੇ। ਤੇ ਮੈਨੂੰ ਅੱਛੀ ਤਰ੍ਹਾਂ ਯਾਦ ਆ bhagwant mann ਨੇ ਜਦੋਂ ਬਹਿਬਲ ਕਲਾਂ ਜਾਣਾ ਤੇ ਉੱਥੇ ਇਹਨੇ ਇੱਕ ਵਾਰ ਨਹੀਂ ਅਨੇਕਾਂ ਵਾਰ ਕਿਹਾ ਕਿ ਬਈ ਕਦੀ ਪੁਲਿਸ ਵੀ ਅਣਪਛਾਤੀ ਹੁੰਦੀ ਆ, ਪੁਲਿਸ ਦੇ ਇੱਥੇ ਨੇਮ ਪਲੇਟ ਹੁੰਦੀ ਆ, ਪੁਲਿਸ ਨੂੰ ਜਿਹੜਾ ਵੈਪਨ ਦਿੱਤਾ ਜਾਂਦਾ, ਜਿਹੜਾ ਹਥਿਆਰ ਦਿੱਤਾ ਜਾਂਦਾ, ਉਹਦੇ 'ਚ ਗਿਣ ਕੇ ਗੋਲੀਆਂ ਦਿੱਤੀਆਂ ਜਾਂਦੀਆਂ, ਉਹਦਾ ਹਰ ਵਕਤ ਰਿਕਾਰਡ ਪੁਲਿਸ ਸਟੇਸ਼ਨ ਵਿੱਚ ਮੇਨਟੇਨ ਹੁੰਦਾ। ਤੇ ਇਹ ਤਾਂ ਐਵੇਂ ਬਾਦਲਾਂ ਨੇ ਕੋਝਾ ਮਜ਼ਾਕ ਕੀਤਾ, ਇਹ ਫਰਜ਼ੀ ਨਿਆਂ ਆ। ਇਹ ਅੱਛੀ ਤਰ੍ਹਾਂ ਤੁਹਾਨੂੰ ਵੀ ਸਭ ਨੂੰ ਯਾਦ ਹੈ। ਲੇਕਿਨ ਉਹੀ ਗੱਲ ਰਿਪੀਟ, ਠੀਕ 15 ਤੋਂ ਲੈ ਕੇ 24 ਵਿੱਚ 9 ਸਾਲ ਬਾਅਦ ਜਿਹੜੇ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਬਹੁਤ ਭਾਰੀ ਇਨਕਲਾਬ ਲੈ ਕੇ ਆ ਰਹੇ ਹਾਂ, ਇਹ ਪੁੱਠਾ ਇਨਕਲਾਬ ਸ਼ੁਰੂ ਕੀਤਾ ਉਹਨਾਂ ਨੇ, ਪੁੱਠਾ, ਔਰ ਅਣਪਛਾਤੇ ਬੰਦਿਆਂ ਦੇ ਖਿਲਾਫ FIR। ਤਾਂ ਮੈਂ ਕਿਹਾ ਹਲੇ ਸਿਰਫ 10 ਪੈਸੇ। ਔਰ ਅੰਗਰੇਜ਼ੀ ਦਾ ਇੱਕ ਛੋਟਾ ਜਿਹਾ ਕੋਟ ਹੈਗਾ, ਦੇਖੋ 10 ਦਿਨ ਬਾਅਦ FIR ਦਰਜ ਹੋਈ ਆ, 21 ਤਰੀਕ ਦਾ ਨੌਜਵਾਨ ਮਰਿਆ ਹੋਇਆ ਵਾ, 13 ਤਰੀਕ ਦਾ andolan ਚੱਲ ਰਿਹਾ ਵਾ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਦੇ ਉੱਤੇ, ਤੇ ਇੰਨੇ ਦਿਨਾਂ ਬਾਅਦ ਇਹ ਇੱਕ FIR ਦਰਜ ਹੋਈ ਆ। ਅੰਗਰੇਜ਼ੀ ਦਾ ਕੋਟ ਹੈਗਾ, "Justice delayed Is justice denied. ਜਦੋਂ ਆਪਾਂ ਇਨਸਾਫ ਦੇਰੀ ਨਾਲ ਦਿੰਦੇ ਆ ਔਰ ਪੂਰਾ ਨਹੀਂ ਦਿੰਦੇ, ਉਹ ਜਿਵੇਂ ਕਿ ਇਨਸਾਫ ਨਾ ਦੇਣ ਦੇ ਬਰਾਬਰ ਗਿਣਿਆ ਜਾਂਦਾ।
ਸਾਨੂੰ ਲੜਾਈ ਲੜਨੀ ਪੈਣੀ ਹੈ। punjab ਦੇ ਲੋਕਾਂ ਨੂੰ ਕੇਂਦਰ ਦੀ ਜਿਹੜੀ ਸਰਕਾਰ ਔਰ ਸਕੀਮ ਹੈ, ਉਹ ਵੱਖ-ਵੱਖ ਕਰਨਾ ਚਾਹੁੰਦੀ ਹੈ। ਅੱਜ ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਗਲਤਫਹਿਮੀਆਂ ਬਣਾਈਆਂ ਜਾ ਰਹੀਆਂ। ਠੀਕ ਹੈ, ਮੈਂ ਧੰਨਵਾਦੀ ਹਾਂ ਜਿਹੜੀ ਸਾਡੀ ਕਿਸਾਨ ਜਥੇਬੰਦੀ ਹੈ ਸਾਰੀਆਂ, ਜਿਨ੍ਹਾਂ ਨੇ ਫੈਸਲਾ ਲਿਆ ਕਿ ਟਰੈਕਟਰ ਦਾ ਮੂੰਹ ਐ ਨੂੰ ਕਰਕੇ ਲਾਓ, ਅਸੀਂ ਉਹਨਾਂ ਦਾ ਵੀ ਸਮਰਥਨ ਕਰਦੇ ਹਾਂ। ਜੋ ਕਿਸਾਨ ਜਥੇਬੰਦੀਆਂ ਦਾ, ਚਾਹੇ ਜਿਹੜੀਆਂ ਜਥੇਬੰਦੀਆਂ ਬਾਰਡਰ ਤੇ ਬੈਠੀਆਂ ਦੋਨੋਂ ਤੇ ਚਾਹੇ ਦੂਜੀਆਂ ਜਥੇਬੰਦੀਆਂ, ਜੋ ਸੁਨੇਹਾ ਆਉਂਦਾ ਅਸੀਂ ਉਹਨੂੰ ਸਿਰ ਮੱਥੇ ਰੱਖ ਕੇ ਸਾਰੇ ਕਾਂਗਰਸੀ ਭਰਾਵਾਂ ਨੇ ਨਿਭਾਉਣ ਦਾ ਕੰਮ ਕਰਨਾ ਹੈ। ਲੇਕਿਨ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਇਹ ਕੇਂਦਰ ਦੀ ਸਰਕਾਰ ਸਾਡੇ 'ਚ ਪਾੜ ਲਾ ਰਹੀ ਹੈ। ਇਹ ਖਹਿਰਾ ਸਾਹਿਬ ਨੇ ਜਿਹੜਾ ਕਿਹਾ FIR ਦਰਜ ਕੀਤੀ ਹੈ, ਮੁੱਖ ਮੰਤਰੀ ਜਿਹੜਾ punjab ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਮੁਕੰਮਲ ਤੌਰ ਤੇ ਗੋਡੇ ਕੇਂਦਰ ਦੀ ਸਰਕਾਰ ਅੱਗੇ ਟੇਕਤੇ, ਭਈ ਪਤਾ ਨਹੀਂ ਕਿਉਂ ਮਰਨ ਵਾਲੇ ਬੰਦੇ ਦੀ FIR ਦਰਜ ਕਰਾਉਣ ਵਾਸਤੇ ਧਰਨਾ ਲਾਉਣਾ ਪੈਂਦਾ। ਅੱਜ 8 ਕੇ 7 ਦਿਨ ਹੋ ਗਏ ਸ਼ੁਭਕਰਨ ਦੀ ਲਾਸ਼ ਰੱਖੀ ਹਸਪਤਾਲਾਂ 'ਚ। ਅੱਜ ਇਸ ਕਰਕੇ ਅੰਤਮ ਸੰਸਕਾਰ ਤੇ ਪੋਸਟਮਾਰਟਮ ਨਹੀਂ ਹੋਇਆ, ਅੱਜ ਹੋ ਰਿਹਾ ਹੈ ਕਿਉਂਕਿ ਸਰਕਾਰ ਨੇ ਫੈਸਲਾ ਲੇਟ ਲਿਆ FIR ਕਰਨ ਦਾ। ਤੇ ਜੇ ਉਦੋਂ ਹੀ FIR ਕਰਦੀ ਤਾਂ ਸ਼ਾਇਦ ਇਹ ਤਸ਼ੱਦਦ ਕਰ ਆ ਜਿਹੜਾ ਇੱਥੋਂ ਦਾ ਮਾਰਚ ਰੱਖਣ ਦੀ ਲੋੜ ਨਹੀਂ ਪੈਂਦੀ। ਅੱਜ ਨੌਕਰੀ ਵੀ ਮਿਲ ਗਈ ਹੈ। ਇਹ ਹਰ ਕੰਮ ਧਰਨੇ ਤੋਂ ਬਾਅਦ ਕਿਉਂ ਕੀਤਾ ਜਾਂਦਾ ਹੈ? ਜਾਣ ਬੁੱਝ ਕੇ ਖੱਜਲ ਖਵਾਰੀ ਵਾਸਤੇ। ਔਰ ਠੀਕ ਕਿਹਾ ਖਹਿਰਾ ਸਾਹਿਬ ਨੇ, ਇਹ ਬਰਗਾੜੀ ਵਾਲੀ FIR ਹੈ ਜਿਹਦਾ ਅੰਤ ਵਿੱਚ ਕੱਖ ਨਹੀਂ ਨਿਪਟਣਾ। ਬਿਨਾਂ ਨਾਮ ਤੋਂ FIR ਦਿੱਤੀ ਗਈ। ਪਹਿਲਾਂ ਵਿੱਚ ਰੌਲਾ ਪਵਾਤਾ ਵੀ ਹਰਿਆਣੇ ਜਾ ਕੇ ਸਾਡਾ ਬੰਦਾ ਮਰਿਆ। ਓਏ ਹਰਿਆਣੇ ਜੇ punjabi ਮਰ ਜੂਗਾ ਫੇਰ FIR ਨਹੀਂ ਦਿਓਗੇ? ਜੇ ਕਲਕੱਤੇ ਕੋਈ punjab ਦਾ ਬੰਦਾ ਜਾ ਕੇ ਮਾਰਤਾ ਫੇਰ FIR ਨਹੀਂ ਦਿਓਗੇ? ਤੁਸੀਂ ਹਰਿਆਣਾ ਪੁਲਿਸ ਤੇ FIR ਦਰਜ ਕਰੋ ਤੇ ਗ੍ਰਹਿ ਮੰਤਰੀ ਤੇ। ਤੁਸੀਂ ਪੋਸਟਮਾਰਟਮ 'ਚ ਦੱਸਤਾ ਕਿ ਰਬੜ ਦੇ ਬੁਲਟ ਦੇ ਨਾਲ ਉਸ ਨੌਜਵਾਨ ਸਾਥੀ ਦੀ ਮੌਤ ਹੋ ਗਈ ਹੈ। ਤੇ ਜਿਹੜੇ ਸੌਆਂ ਦੀ ਤਾਦਾਦ ਦੇ ਵਿੱਚ ਹਸਪਤਾਲਾਂ 'ਚ ਪਏ ਹੈ, ਜਿਨ੍ਹਾਂ ਦੀਆਂ ਅੱਖਾਂ ਨਿਕਲ ਗਈਆਂ, ਜਿਨ੍ਹਾਂ ਦੀਆਂ ਲੱਤਾਂ ਟੁੱਟ ਗਈਆਂ, ਉਹ ਜਿਹੜਾ ਪ੍ਰਿਤਪਾਲ ਜਿਹੜਾ ਲਹਿਰੇ ਦਾ, ਮੈਂ ਉਹਨੂੰ ਤਿੰਨ ਵਾਰੀ ਮਿਲ ਕੇ ਆਇਆ, ਮੇਰੀ ਘਰ ਵਾਲੀ ਤੇ ਮੈਂ, ਉਹ ਵਿਚਾਰਾ ਉਹਦੀ ਕੋਈ FIR ਨਹੀਂ, ਉਹਨੂੰ ਚੱਕ ਕੇ ਲੈ ਗਈ ਪੁਲਿਸ ਨੇ, ਮੂੰਹ 'ਚ ਪਲੇਟਾਂ, ਕੋਈ ਉਹਦਾ ਸਰੀਰ ਦਾ ਐਸਾ ਅੰਗ ਨਹੀਂ ਹੈ ਜਿਹੜਾ ਤੋੜਿਆ ਨਹੀਂ ਹੈ, ਉਹ ਬੋਲ ਨਹੀਂ ਸਕਦਾ। ਉਹ ਕਹਿੰਦਾ ਰੱਸੇ ਦੇ ਨਿਸ਼ਾਨ ਵੇਖੋ, ਗਲ 'ਚ ਪਾ ਕੇ ਖਿੱਚ ਕੇ ਲੈ ਕੇ ਗਈ ਹੈ। ਰੌਲਾ ਪੈ ਗਿਆ, ਉਹਨੂੰ PGI ਭੇਜਤਾ, ਚੰਡੀਗੜ੍ਹ ਪੁਲਿਸ ਬਾਹਰ ਲਾਤੀ, ਕੋਈ FIR ਨਹੀਂ ਕੀਤੀ ਦੇ ਮੁੱਖ ਮੰਤਰੀ ਨੇ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਦਿੱਲੀ ਵਾਲਿਆਂ ਦਾ ਦਬਾਅ ਹੈ ਮੁੱਖ ਮੰਤਰੀ ਤੇ ਔਰ ਮੁੱਖ ਮੰਤਰੀ ਉਹਨਾਂ ਦੇ ਦਬਾਅ ਥੱਲੇ ਕੰਮ ਕਰ ਰਿਹਾ ਹੈ।
ਇਸ FIR ਬਾਰੇ ਸਾਬਕਾ ਅਕਾਲੀ ਮੰਤਰੀ bikram ਸਿੰਘ majithia ਨੇ ਇੱਕ ਵਾਰ ਫੇਰ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਪਹਿਲਾਂ ਵਾਲੇ ਦੋਸ਼ ਦੁਹਰਾਏ। ਇਸ ਸਬੰਧ ਵਿੱਚ ਭਗਵੰਤ ਮਾਨ ਦੀ ਪਾਰਲੀਮੈਂਟ ਵਿੱਚ ਬੋਲਣ ਵਾਲੀ video ਵੀ ਸਾਂਝੀ ਕੀਤੀ।
ਭਗਵੰਤ ਮਾਨ, ਮੈਂ ਸਮਝਦਾ ਕਿ ਦੇਸ਼ ਦੁਨੀਆ ਦਾ ਸਭ ਤੋਂ ਪ੍ਰਸਿੱਧ ਤੇ ਕਾਮਯਾਬ ਪਲਟੂ ਰਾਮ ਕਹਾਉਂਦਾ। ਅੱਜ ਪਲਟੂ ਰਾਮ ਦੀ ਇੱਕ ਨਵੀਂ ਹਰਕਤ ਸਾਹਮਣੇ ਆਈ ਹੈ। ਬੜੇ ਅਫਸੋਸ ਦੀ ਗੱਲ ਹੈ ਕਿ 8-9 ਦਿਨ ਲੱਗ ਗਏ ਉਹਨੂੰ FIR ਦਰਜ ਕਰਨ ਨੂੰ, ਔਰ ਜਿਹੜੀ FIR ਦਰਜ ਹੋਈ ਹੈ ਉਹ ਇਹੋ ਜਿਹੀ ਨਿਕੰਮੀ FIR ਦਰਜ ਹੋਈ ਹੈ, ਐਡੀ ਕਮਜ਼ੋਰ FIR ਦਰਜ ਹੋਈ ਹੈ ਕਿ ਇਹ ਤੋਂ ਵੱਧ ਮਿਲੀ ਭੁਗਤ ਕਿਵੇਂ ਹਰਿਆਣੇ ਦੇ ਨਾਲ ਸਾਂਝਗਾਂਠ, ਜਿਹਨੂੰ ਮੈਂ ਟਾਊਟੀ ਪਹਿਲੇ ਦਿਨ ਤੋਂ ਕਹਿੰਦਾ ਸੀ, ਟਾਊਟੀ ਸਾਹਮਣੇ ਆਈ ਹੈ ਕਿ 8 ਦਿਨਾਂ ਬਾਅਦ ਤੁਸੀਂ FIR ਦਰਜ ਕਰ ਰਹੇ ਹੋ ਅਣਪਛਾਤੇ ਲੋਕਾਂ। ਇਹਦਾ ਮਤਲਬ ਸ਼ਾਇਦ ਲੋਕ ਸਮਝ ਨਹੀਂ ਰਹੇ, ਹੌਲੀ ਹੌਲੀ ਸਮਝਣਗੇ ਕਿ ਜਦੇ ਕੋਰਟ 'ਚ ਮਾਮਲਾ ਜਾਣਾ, it will fall flat on the ground. ਇਸ FIR ਦਾ ਕੁਝ ਬਣਨਾ ਨਹੀਂ, ਸ਼ੁਭਕਰਨ ਨੂੰ ਕਦੇ ਇਨਸਾਫ ਮਿਲਣਾ ਹੀ ਨਹੀਂ ਕਿ ਉਹਨੂੰ ਗੋਲੀ ਕਿਹਨੇ ਮਾਰੀ। ਕਿ ਇਹ ਲੋਕਤੰਤਰ? ਔਰ ਉਹੀ ਪਲਟੂ ਰਾਮ ਭਗਵੰਤ ਮਾਨ ਜਿਹੜਾ ਇੱਕ ਸਮੇਂ ਕਹਿੰਦਾ ਹੁੰਦਾ ਸੀਗਾ ਕਿ ਭਾਈ ਕਦੇ ਪੁਲਿਸ ਦੇ ਵੀ ਅਣਪਛਾਤੇ ਹੁੰਦੇ ਆ। ਉਹ ਭਾਈ ਤੂੰ ਤਾਂ ਪੁਲਿਸ ਦੇ ਅਣਪਛਾਤੇ ਛੱਡ, ਤੂੰ ਤਾਂ ਹਰਿਆਣੇ ਪੁਲਿਸ ਦੀ ਮਦਦ ਤੇ ਹੋ ਗਿਆ। ਜਿਹੜਾ ਅਣਪਛਾਤੇ ਬਾਰੇ ਸਵਾਲ ਉਠਾਉਂਦਾ ਸੀ, 5 ਤੋਂ ਵੱਧ ਕਿਸਾਨ ਮਰ ਗਿਆ, 250 ਜ਼ਖਮੀ ਹੋ ਗਿਆ, ਕਈਆਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ, 20 ਸੀਰੀਅਸ ਨੇ, ਪ੍ਰਿਤਪਾਲ ਹਲੇ ਤੱਕ PGI ਪਿਆ ਹੈ, ਕੋਈ FIR ਦਰਜ ਨਹੀਂ। ਉਹਦੀਆਂ ਲੱਤਾਂ ਕਿਹਨੇ ਤੋੜਤੀਆਂ? ਆਪੇ ਟੁੱਟ ਗਈਆਂ। ਇਸ ਲਈ ਅੱਜ ਟਾਊਟੀ ਦੀ ਹਰਿਆਣਾ ਪੁਲਿਸ ਨਾਲ, ਖੱਟਰ ਨਾਲ ਬਹਿ ਕੇ ਸਹਿਮਤੀ ਕਰਕੇ ਇੱਕ ਕਮਜ਼ੋਰ ਮਹਾ ਨਲਾਇਕ FIR ਦਰਜ ਹੋਈ ਹੈ, ਜਿਹਦਾ ਰਿਜ਼ਲਟ ਜ਼ੀਰੋ ਹੋਣਾ। ਕੋਈ ਇਹ ਕਿਸੇ ਨੂੰ ਨਹੀਂ ਪਤਾ ਲੱਗਣਾ ਕਿ ਭਾਈ ਅਸਲ ਗੋਲੀ ਸ਼ੁਭਕਰਨ ਨੂੰ ਕਿਹਨੇ ਮਾਰੀ। ਕੱਲ੍ਹ ਪਰ ਇਹ ਵੀ ਹੋ ਸਕਦਾ, ਅਣਪਛਾਤੇ ਦਾ ਮਤਲਬ ਤਾਂ ਕੱਲ ਥੋੜਾ ਸਮਾਂ ਪੈਣ ਤੋਂ ਬਾਅਦ ਇਹ ਕਹਿ ਦੇਣਗੇ ਸ਼ਾਇਦ ਕਿਸਾਨਾਂ ਨੇ ਮਾਰੀ ਹੈ, ਕਿਉਂਕਿ ਅਣਪਛਾਤੇ 'ਚ ਤਾਂ ਕੋਈ ਆ ਜਾਊਗਾ ਭਾਈ, ਉੱਥੇ ਜਾਂ ਪੁਲਿਸ ਸੀ ਜਾਂ ਕਿਸਾਨ ਸਨ। ਤੇ ਜਿਹੜੀ ਅੱਜ ਪੁਲਿਸ ਦੀ ਇੰਨੀ ਮਦਦ ਹੋ ਰਹੀ ਹੈ ਕਿ 8-9 ਦਿਨ ਲੱਗ ਗਏ ਪਰਚਾ ਦਰਜ ਕਰਨ ਨੂੰ, ਫਿਰ ਸਮਾਂ ਬੀਤਣ ਤੋਂ ਬਾਅਦ ਤਾਂ ਇਹ ਸੂਈ ਕਿਸਾਨਾਂ ਵੱਲ ਵੀ ਘੁੰਮ ਸਕਦੀ ਹੈ। ਇਸ ਲਈ ਪਲਟੂ ਰਾਮ ਜੀ, ਤੁਸੀਂ ਕਿਹਾ ਕਰਦੇ ਸੋ ਕੀ ਕਦੇ ਅਣਪਛਾਤਿਆਂ ਤੇ ਵੀ ਪਰਚਾ ਦਰਜ ਹੁੰਦਾ? ਕੀ ਗੋਲੀ ਕਦੇ ਹੋਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਬਗੈਰ ਹੁਕਮਾਂ ਦੇ ਚੱਲ ਸਕਦੀ? ਤੇ ਹੁਣ ਕੀ ਹੋਇਆ, ਦਿੰਦੇ ਪਰਚਾ? ਹੁਣ ਕਿਉਂ ਲੱਤਾਂ ਕੰਬ ਉੱਠੀਆਂ? ਕੰਬ ਨਹੀਂ ਉੱਠੀਆਂ, ਇਹਨੂੰ ਸਾਂਠਗਾਂਠ ਕਹੀਦਾ। ਔਰ ਮੈਂ raja warring ਸਾਹਿਬ ਨੂੰ, ਜਿਹੜਾ ਇਹਨਾਂ ਦੇ ਬੜੇ ਚਹੇਤੇ ਨੇ, ਜਿਨ੍ਹਾਂ ਦਾ ਕਾਂਗਰਸ ਦਾ ਤੇ aam aadmi party ਦਾ ਇੰਡੀਅਨ ਅਲਾਇੰਸ ਜੁਗ ਜੁਗ ਜੀਵੇ, ਸਾਰੀ ਜਗ੍ਹਾ ਸਹਿਮਤੀ ਹੋ ਗਈ ਆ, punjab 'ਚ ਹੁਣ ਫਰੈਂਡਲੀ ਮੈਚ ਚੱਲੂਗਾ। ਇਹਨਾਂ ਤੋਂ ਇੱਕ ਸਵਾਲ ਨਹੀਂ ਪੁੱਛਿਆ ਜਾਣਾ, ਕਿਉਂਕਿ ਇਹ ਸਾਰਾ ਡਰਾਮਾ ਕਰਨਗੇ ਮਗਰ ਇਹ ਜਿਹਾ ਕੋਈ ਸਵਾਲ ਨਹੀਂ ਕਰਨਗੇ ਜਿਹਦੇ ਨਾਲ bhagwant mann ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਵੇ। ਕਿਉਂਕਿ ਵਿਧਾਨ ਸਭਾ 'ਚ ਵੀ ਅਸੀਂ ਸੁਣਿਆ, ਇੰਨੀ ਰਿਸਪੈਕਟਫੁਲੀ ਤਾਂ ਭਗਵੰਤ ਮਾਨ ਆਪ ਦੇ ਪ੍ਰਧਾਨ ਨੂੰ, ਬੁੱਧ ਰਾਮ ਜੀ ਨੂੰ ਨਹੀਂ ਸੰਬੋਧਨ ਹੁੰਦਾ ਜਿੰਨੇ ਪਿਆਰ ਨਾਲ ਰਾਜਾ ਜੀ, ਰਾਜਾ ਜੀ ਕਹਿ ਕੇ ਵਿਧਾਨ ਸਭਾ 'ਚ ਵੜਿੰਗ ਸਾਹਿਬ ਨੂੰ ਸੰਬੋਧਨ ਹੁੰਦਾ। ਔਰ ਸਭ ਨੂੰ ਪਤਾ, ਰਾਤ ਦੇ ਹਨੇਰੇ ਦੀਆਂ ਮੀਟਿੰਗ ਦਾ ਜ਼ਿਕਰ ਮਨਪ੍ਰੀਤ ਸਿੰਘ ਬਾਦਲ ਨੇ ਕੀਤਾ, ਤੁਹਾਡੇ ਆਪਣੇ ਸਾਬਕਾ ਮੰਤਰੀ, ਸਾਬਕਾ ਪੀਪੀਸੀਸੀ ਪ੍ਰਧਾਨ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਕੀਤਾ। ਇਸ ਲਈ ਉਹ ਸਾਂਠਗਾਂਠ ਕਿਹੜੀ ਹੈ, ਇਹ ਜੱਗ ਜ਼ਾਹਿਰ ਹੈ। ਮੈਂ ਉਹਦੇ ਬਾਰੇ ਰਿਪੀਟ ਨਹੀਂ ਕਰਨਾ ਚਾਹੁੰਦਾ, ਮਗਰ ਮੈਂ ਅੱਜ ਇਹ ਗੱਲ ਲੋਕਾਂ ਅੱਗੇ ਜ਼ਰੂਰ ਰੱਖਣਾ ਚਾਹੁੰਦਾ ਕਿ ਜਿਹੜੀ ਸ਼ੁਭਕਰਨ ਦੀ ਮੌਤ ਹੋਈ ਆ ਦੁਖਦਾਈ, ਇਹਦੇ ਤੇ ਕੋਈ ਇਨਸਾਫ ਨਹੀਂ ਮਿਲਣਾ। ਇਹ ਸਿਰਫ ਧੋਖਾ, ਇਹ ਟਾਊਟੀ ਆ ਭਗਵੰਤ ਮਾਨ ਦੀ, ਔਰ ਉਹਦਾ ਇੱਕ ਨਵਾਂ, ਇਹ ਪਲਟੂ ਰਾਮ ਦਾ ਇੱਕ ਨਵਾਂ ਪੈਂਤੜਾ, ਜਿਹਦਾ ਰਿਜ਼ਲਟ ਇਨਸਾਫ ਨਹੀਂ, ਰਿਜ਼ਲਟ ਜ਼ੀਰੋ ਹੋਣਾ।
देश में लोकतांत्रिक तरीके से प्रदर्शनकारियों पर पुलिस के अत्याचारों की घटनाओं में दिन ब दिन वृद्धि हो रही है। पिछले 14 अक्टूबर को punjab के फरीदकोट डिस्ट्रिक्ट के कोटकपूरा के पास बहबल कलां गांव में श्री गुरु ग्रंथ साहब जी की बेअदबी के विरुद्ध रोष व्यक्त कर रही शांतिपूर्वक संगत पर पुलिस ने अंधाधुंध गोलियां चलाई, जिसमें दो व्यक्तियों की जान चली गई। उसके बाद पब्लिक का प्रेशर बढ़ा तो आनाकानी कर रही जो सरकार थी FIR करने से, तो एक FIR की गई अनआइडेंटिफाइड पुलिसमैन पर। उपाध्यक्ष महोदय, ये सुनकर आपको भी हैरानी होगी कि पुलिस भी कभी अज्ञात होती है। भीड़ तो अज्ञात सुनी थी, लेकिन पुलिस, अज्ञात पुलिस वालों पर FIR की गई है, जिसमें दो व्यक्तियों की जान गई है।
ਉਧਰ ਲੁਧਿਆਣਾ ਨਗਰ ਨਿਗਮ ਦਫ਼ਤਰ ਨੂੰ ਜ਼ਬਰਦਸਤੀ ਤਾਲਾ ਲਾਉਣ ਦੇ ਦੋਸ਼ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਨੇ ਸੰਸਦ ਮੈਂਬਰ ravneet bittu, ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਸਾਬਕਾ ਵਿਧਾਇਕ ਅਤੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾੜ ਅਤੇ ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਖਿਲਾਫ ਮਾਮਲਾ ਦਰਜ ਕੀਤਾ ਹੈ। ਇਹ ਮਾਮਲਾ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਦੇ ਮੱਦੇਨਜ਼ਰ ਦਰਜ ਕੀਤਾ ਗਿਆ ਹੈ। ਪੁਲਿਸ ਨੇ ਚੌਕੀਦਾਰ ਦੀ ਡਿਊਟੀ ਉੱਤੇ ਤਾਇਨਾਤ ਅਮਿਤ ਕੁਮਾਰ ਦੇ ਬਿਆਨ ਉੱਤੇ ਇਹ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਇਹ ਜਿਹੜੀਆਂ FIRਆਂ ਦਰਜ ਹੁੰਦੀਆਂ ਨਾ ਲੋਕਾਂ ਦੇ ਖਾਤਰ, ਉਹ ਤਾਂ ਮੈਡਲ ਹੁੰਦੇ ਆ।
ਜੇ ਲੋਕਾਂ ਦੇ ਖਾਤਰ ਤੁਸੀਂ ਕੋਈ ਆਵਾਜ਼ ਉਠਾਉਂਦੇ ਹੋ ਤੇ ਉਹਦੇ ਸਰਕਾਰਾਂ ਤਾਨਾਸ਼ਾਹੀ ਜੇ ਉਹ ਆਪ ਕਰਦੀਆਂ, ਆਹ ਕਿਹੜੀ ਧਾਰਾ ਲਾਈ ਹੈ ਕੋਈ 353, 186, ਹੋਰ ਇਹੋ ਜਿਹੀ ਪਤਾ ਨਹੀਂ ਕਿਹੜੀ IPS ਦੀ ਲਾਈਆਂ ਏ, IPC ਦੀਆਂ। ਪਰ ਅੱਜ ਇਹ ਸਾਬਤ ਹੋ ਗਿਆ ਵੀ ਇਹ ਬਦਲਾਅ ਹੈ ਜਿਹੜਾ, ਉਹਦੇ ਬਾਰੇ ਤੁਹਾਨੂੰ ਵੀ ਗਿਆਨ ਹੋ ਗਿਆ, ਤੁਸੀਂ ਵੀ ਸਾਰੇ ਸੀ। ਤੇ ਜਿਹੜਾ ਲੋਕਾਂ ਦੀ ਹੱਕ ਦੀ ਗੱਲ ਕਰੂਗਾ, ਜਿਹੜਾ ਲੋਕਾਂ ਦੇ ਕੰਮ ਦੀ ਗੱਲ ਕਰੂਗਾ, ਉਹਦੇ ਖਿਲਾਫ ਇਸੇ ਤਰੀਕੇ ਨਾਲ FIRਾਂ ਦਰਜ ਹੋਣਗੀਆਂ। ਮੈਂ ਇੱਕ ਗੱਲ ਪਿਆਰ ਨਾਲ ਪਹਿਲਾਂ ਪੁੱਛਣਾ ਚਾਹੁੰਦਾ, ਇਹ ਬਦਲਾਅ ਦੀ ਸਰਕਾਰ ਨੂੰ ਸਾਰਾ ਪੰਜਾਬ, ਸਾਰਾ ਕਿਸਾਨ ਦੇਖ ਰਿਹਾ ਸੀ ਸਰਕਾਰ ਵੱਲ, ਅੱਖਾਂ ਲਾਈ ਬੈਠਾ ਸੀ, ਪਰ ਇਹਨਾਂ 'ਚ ਜਾਨ ਨਹੀਂ ਸੀ, ਲੱਤਾਂ ਕੰਬਦੀਆਂ ਸੀ ਇਹਨਾਂ ਦੀ। ਸਾਹਮਣੇ ਗੋਲੀ ਵੱਜ ਕੇ ਕਿਸਾਨ ਮਰਿਆ, ਮਜ਼ਦੂਰ, ਇਹਨਾਂ ਤੋਂ FIR ਦਰਜ ਨਹੀਂ ਹੋਈ। ਅੱਜ ਵੀ ਜ਼ੀਰੋ FIR ਦਰਜ ਹੋਈ ਹੈ, ਜ਼ੀਰੋ FIR ਜਿਹਨੂੰ ਨਾਂ ਦਿੱਤਾ ਹੈ। ਉਹਨਾਂ ਦਾ ਮੁੰਡਾ ਜਿਨ੍ਹਾਂ ਦਾ ਮਾਰਿਆ ਗਿਆ, ਉਹਨਾਂ ਨੂੰ ਅੱਜ ਤੱਕ ਪਰਚਾ ਦਰਜ ਕਰਕੇ ਇਨਸਾਫ ਨਹੀਂ ਦੇ ਸਕੇ। ਇੱਕ ਹੋਰ ਬੜਾ ਧਿਆਨ ਨਾਲ ਸਰਕਾਰ ਸੁਣ ਲਈ, ਇਹ ਤਾਂ ਇੱਕ ਕਾਰਪੋਰੇਸ਼ਨ ਦੇ ਗਏ ਨਾ, ਅਗਲੇ ਗੱਲ ਜਿੱਥੇ ਨੀਲੇ ਕਾਰਡ ਕੱਟੇ ਗਏ, ਸਮਾਰਟ ਕਾਰਡ ਗਏ, ਅਗਲਾ ਉੱਥੇ ਜਾ ਕੇ ਤਾਲਾ ਲਾਵਾਂਗੇ। ਉਦੋਂ ਬਾਅਦ ਜਿੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉਹਨਾਂ ਦੇ ਤਾਲਾ ਲਾਵਾਂਗੇ। ਗਲਾਡਾ 'ਚ ਜਿੱਥੇ ਠੱਗੀਆਂ ਹੁੰਦੀਆਂ, ਡਾਕੇ ਵੱਜਦੇ ਆ, ਉੱਥੇ ਜਾ ਕੇ ਤਾਲੇ ਲਾਵਾਂਗੇ। ਜਿੱਥੇ ਸਿਵਲ ਹਸਪਤਾਲ ਜੋ ਕਿਸੇ ਮਰੀਜ਼ ਦਾ ਇਲਾਜ ਨਹੀਂ ਹੁੰਦਾ, ਉਹਦੇ ਦਫ਼ਤਰ ਜਾ ਕੇ ਤਾਲੇ ਲਾਵਾਂਗੇ। ਜਿੱਥੇ ਅਫਸਰ ਬੈਠੇ ਆ, ਇਹ ਤਾਂ ਸ਼ੁਰੂਆਤ ਆ, ਕਿੱਥੇ ਕਿੱਥੇ ਰੋਕੋਗੇ? ਜਿੱਥੇ ਤੁਹਾਡੀ ਲੁੱਟ, BDO ਜਿੱਥੇ ਲੁੱਟ ਮਚਾ ਰਹੇ ਆ, BDPO ਜਿੱਥੇ ਲੁੱਟ ਮਚਾ ਰਹੇ ਆ, ਉਹਨਾਂ ਦੇ ਤਾਲੇ ਲਾਵਾਂਗੇ। ਜਿੱਥੇ ਲਾਇਸੈਂਸ ਬਣਾਉਣ ਦੇ ਪੈਸੇ ਲਏ ਜਾਂਦੇ ਆ, ਉੱਥੇ ਤਾਲੇ ਲਾਵਾਂਗੇ। ਜਿੱਥੇ ਤੁਸੀਂ ਅੱਜ ਤੱਕ ਕੋਈ ਸ਼ਗਨ ਸਕੀਮ ਨਹੀਂ ਦਿੱਤੀ, ਅੱਜ ਤੱਕ ਤੁਸੀਂ ਬੁਢਾਪਾ ਪੈਨਸ਼ਨ 2500 ਨਹੀਂ ਦਿੱਤੀ, ਉਹ ਖੋਲ੍ਹਣੇ ਕਾਹਦੇ ਲਈ ਆ, ਉਹਦੇ ਲਾਵਾਂਗੇ। 1000 ਰੁਪਈਆ ਜਿਹੜੀਆਂ ਲੇਡੀਜ਼ ਨੂੰ ਸਾਰੀਆਂ ਨੂੰ ਨਾਲ ਲੈ ਕੇ ਉੱਥੇ ਤਾਲੇ ਲਾਵਾਂਗੇ। ਕਿਹੜਾ ਕਿਹੜਾ ਤਾਲਾ ਰੋਕ ਲਓਗੇ? ਕੀਤਾ ਹੀ ਕੁਛ ਨਹੀਂ। ਦੂਜਿਆਂ ਦੇ ਪੇਪਰ ਦੀ ਗੱਲ ਕਰਦੇ ਹੋ, ਆਪ ਦਾ ਤਾਂ ਸਲੇਟ ਖਾਲੀ ਪਈ ਆ, ਇੱਕ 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 ਕੋਈ ਆਨਸਰ ਹੀ ਨਹੀਂ ਲਿਖਿਆ ਹੋਇਆ, ਤੇ ਕਿਹਨੂੰ ਰੋਕ ਲਓਗੇ ਤੁਸੀਂ?
ਮੁੱਖ ਮੰਤਰੀ bhagwant mann ਨੇ ਪ੍ਰੈਸ ਕਾਨਫਰੰਸ ਕਰਕੇ ਬਾਦਲ ਪਰਿਵਾਰ ਉੱਤੇ ਸੁੱਖ ਵਿਲਾਸ hotel ਨੂੰ ਲੈ ਕੇ ਖੁਲਾਸੇ ਕੀਤੇ ਨੇ। ਉਹਨਾਂ ਸੁੱਖ ਵਿਲਾਸ hotel ਬਾਰੇ ਆਖਿਆ ਹੈ ਕਿ ਇੱਥੇ ਇੱਕ ਰਾਤ ਦਾ ਕਿਰਾਇਆ 4 ਲੱਖ ਤੋਂ 5 ਲੱਖ ਵਿਚਕਾਰ ਹੈ ਅਤੇ ਹਰ ਕਮਰੇ ਪਿੱਛੇ ਪੂਲ ਹੈ। ਉਹਨਾਂ ਮੁਤਾਬਕ ਇਸ ਦਾ ਅਸਲ ਨਾਂ ਸੁੱਖ ਵਿਲਾਸ ਨਹੀਂ, ਸਗੋਂ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਹੈ, ਜੋ ਕਿ ਮੋਹਾਲੀ ਜ਼ਿਲ੍ਹੇ ਦੇ ਪਿੰਡ ਪੱਲਨਪੁਰ ਵਿੱਚ ਹੈ। ਇਸ ਦੀ ਸ਼ੁਰੂਆਤ ਮੈਟਰੋ ਈਕੋ ਗ੍ਰੀਨ ਰਿਜ਼ੋਰਟ ਵਜੋਂ ਕੀਤੀ ਗਈ ਸੀ, ਜਦੋਂ 1985-86 ਵਿੱਚ ਬਾਦਲ ਪਰਿਵਾਰ ਨੇ ਪੱਲਨਪੁਰ ਪਿੰਡ ਵਿੱਚ 86 ਕਨਾਲ 16 ਮਰਲੇ ਜ਼ਮੀਨ ਖਰੀਦੀ ਸੀ।
ਇਹ ਜੰਗਲਾਤ ਦਾ ਇਲਾਕਾ ਹੈ ਅਤੇ ਇੱਥੇ ਨਿਰਮਾਣ ਕਾਰਜ ਨਹੀਂ ਹੋ ਸਕਦੇ। ਇਸ ਤੋਂ ਬਾਅਦ ਬਾਦਲਾਂ ਨੇ ਇਕੋ ਟੂਰਿਜ਼ਮ ਪਾਲਿਸੀ ਲਿਆਂਦੀ ਅਤੇ ਉਸ ਦੇ ਅਧੀਨ ਸੋਧ ਕਰ ਲਈ ਕਿ ਇੱਥੇ hotel ਬਣ ਸਕਦਾ ਹੈ। ਮੁੱਖ ਮੰਤਰੀ bhagwant mann ਨੇ ਜ਼ਮੀਨ ਖਰੀਦਣ ਤੋਂ ਲੈ ਕੇ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ ਦੇ ਸ਼ੇਅਰ ਹੋਣ ਅਤੇ ਹੋਰ ਜਾਣਕਾਰੀ ਸਾਂਝੀ ਕੀਤੀ। ਮੁੱਖ ਮੰਤਰੀ bhagwant mann ਨੇ ਆਖਿਆ ਕਿ ਅਜੇ ਹੋਰ ਬਹੁਤ ਕੁਝ ਪਿਆ ਏ, ਜਿਸ ਦਾ ਖੁਲਾਸਾ ਹੌਲੀ-ਹੌਲੀ ਅੱਗੇ ਕੀਤਾ ਜਾਏਗਾ।
ਮੈਂ ਉਲਝਣ ਵਾਲਾ ਲੱਗਦਾ ਤੁਹਾਨੂੰ? ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ। ਹਾਂ, ਤੂੰ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇੱਦਾਂ ਕੇਸ ਕਰ ਦੇਣ ਕੇਸ। ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ, ਹੁਣ ਜਦੋਂ ਮੈਨੂੰ ਸੰਮਨ ਤਾਮੀਲ ਹੋ ਗਏ, ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ, ਆਹ ਵੀ ਦੇਖੋ ਹਜੇ ਬੱਸਾਂ ਵਾਲਾ ਪਿਆ, ਹਜੇ ਹੋਰ ਬਹੁਤ ਕੁਝ ਪਿਆ ਬੇਨਾਮੀ ਜਿਹੜੀਆਂ, ਇਹਦੇ 'ਚ ਵੀ ਚਾਰ ਪੰਜ ਜਿਹੜੀਆਂ ਅਸੀਂ ਪਤਾ ਕੀਤਾ ਕਿ ਚਾਰ ਪੰਜ ਆਪਣੇ ਦੋਸਤ ਮਿੱਤਰ ਨੇ ਮੁਕਤਸਰ ਵੱਲ ਦੇ, ਜਿਹੜੇ ਇਹਦੇ ਪਾਰਟਨਰ ਨੇ। ਸੋ ਆਪਣੇ ਵੱਲੋਂ ਤਾਂ ਇਹਨਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ ਕੋਈ ਨਹੀਂ, ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ। ਸੋ ਇਹ 2000 ਆਪਣੀ ਟੈਨਿਓਰ 'ਚ 7 ਤੋਂ 17 ਤੱਕ ਰਹੇ ਨੇ, ਇਹ ਉਦੋਂ ਬਣਿਆ ਸਾਰਾ ਕੁਝ। ਤੇ ਅੱਜ ਉਹ ਕਹਿੰਦੇ ਆ punjab ਬਚਾਓ ਯਾਤਰਾ, ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ? ਫਿਰ ਇਹਨਾਂ ਤੋਂ ਬਚਾਉਣਾ ਸੀ punjab. ਸੋ ਇਸ ਗੱਲ ਦਾ ਇਹ ਤਾਂ ਇਕੱਲਾ ਸੁੱਖ ਵਿਲਾਸ ਦਾ ਨਾ, ਇਕੋ ਮੈਟਰੋ ਰਿਜ਼ੋਰਟ ਦੇਖੋ ਕਿਹੋ ਜਿਹੇ ਨਾਂ ਰੱਖੇ ਨੇ, ਸਾਨੂੰ ਤਾਂ ਦੱਸੇ ਸੁੱਖ ਵਿਲਾਸ। ਲੀਗਲੀ ਜੇ ਕੋਈ ਵਿਧਾਨ ਸਭਾ 'ਚ ਲਿਆਉਣਾ ਪਿਆ ਬਿੱਲ, ਵਿਧਾਨ ਸਭਾ 'ਚ ਲੈ ਕੇ ਆਵਾਂਗੇ, ਜੇ ਕੈਬਨਿਟ 'ਚ ਲਿਆਉਣਾ ਪਿਆ ਕੈਬਨਿਟ 'ਚ ਲਿਆਵਾਂਗੇ। ਪਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ 1 ਅਰਬ 8 ਕਰੋੜ 70 ਲੱਖ 50 ਹਜ਼ਾਰ ਰੁਪਈਆ ਜਨਤਾ ਦਾ ਪੈਸਾ, ਗਰੀਬਾਂ ਦਾ, ਇਹਨਾਂ ਨੇ ਆਪਦੇ hotel ਲਈ ਮਾਫ ਕਰਵਾਇਆ। ਤੇ ਅੱਜ ਉਹ ਜਿਹੜਾ ਸਵਿਮਿੰਗ ਪੂਲ ਹੈ ਉਹ 'ਚ ਸ਼ਾਇਦ ਪਾਣੀ ਘੱਟ ਹੈ, ਉਹ 'ਚ ਲੋਕਾਂ ਦੇ ਗਰੀਬਾਂ ਦਾ ਖੂਨ ਜ਼ਿਆਦਾ। ਸੋ ਕਾਰਵਾਈ ਜੋ ਵੀ ਸਖਤ ਤੋਂ ਸਖਤ ਕਰਨੀ ਪਈ ਅਸੀਂ ਕਰਾਂਗੇ, ਹੋ ਜੂਗੀ ਜਲਦੀ। ਮੈਂ ਕੋਈ ਇਸ ਤਰ੍ਹਾਂ ਦੱਸਦਾ, ਹੁਣ ਜਦੋਂ ਹੀ ਕਾਗਜ਼ ਤਿਆਰ ਹੋ ਜਾਣਗੇ ਉਸ ਤੋਂ ਬਾਅਦ ਕਾਰਵਾਈ ਸ਼ੁਰੂ ਹੋ ਜੂਗੀ, ਤੁਹਾਨੂੰ ਬੁਲਾ ਲਾਂਗੇ ਇੱਥੇ।